5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਠੀਕ ਹੈ।
ਕਾਲੇ ਕੱਟ ਦੇ ਬੱਚੇ ਰਾਜਹੰਸ ਤੋਂ ਗੱਭਣ ਹੈ ਬਈ ਇਹ। 59 ਇੰਚ ਹਾਈਟ ਹੈ ਇਹਦੀ।
ਠੀਕ ਹੈ।
2 ਮਹੀਨੇ 10 ਦਿਨਾਂ ਦੀ ਗੱਭਣ ਹੈ, ਰੌਲੀ ਵਾਲੇ ਅਰਜਨ ਦੇ ਬੱਚੇ ਭੀਮ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਦੋ ਘੋੜੀਆਂ ਸੇਲ ਵਾਸਤੇ ਲੈ ਕੇ ਆਏ ਹਾਂ ਬਾਈ, ਤੇ ਨਵੀਂ ਜੀ ਵੀਡੀਓ ਆ ਤੇ ਐਂਡ ਤੱਕ ਦੇਖਿਓ। ਬਾਈ ਕੋਲੇ ਦੋ ਘੋੜੀਆਂ ਸੇਲ ਆ ਤੇ ਦੋਨੇ ਗੱਭਣ ਨੇ। ਬਾਕੀ ਆਪਾਂ ਸਾਰੀ ਡਿਟੇਲ ਲੈਣੇ ਆ ਬਾਈ ਤੋਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸ ਦਈਏ ਜੀ ਕਿਹੜਾ?
ਪਿੰਡ ਬਾਈ ਮਾਨਸਾ ਖੁਰਦ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ, ਮਾਨਸਾ ਖੁਰਦ ਹਨਾ। ਤੇ ਬਾਈ ਆਪਾਂ ਗੱਲ ਕਰ ਲਈਏ ਇਸ ਘੋੜੀ ਦੀ ਹਨਾ, ਕਿੰਨੀ ਉਮਰ ਆ ਬਾਈ ਇਹਦੀ ਘੋੜੀ ਦੀ?
ਇਹਦੀ 6 ਸਾਲ ਉਮਰ ਹੈ ਬਾਈ।
6 ਸਾਲ ਹੋ ਗਏ।
ਹਾਂ, 61 ਪਲੱਸ ਹਾਈਟ ਹੈ ਬਾਈ।
ਜਿਹੜੀ ਹਾਈਟ ਮੈਨੂੰ ਲੱਗਦਾ ਵੀ ਇਹਦੇ ਚ ਜ਼ਿਆਦਾ ਮੈਟਰ ਕਰਦੀ ਹੈ ਘੋੜਿਆਂ ਦੇ ਵਿੱਚ ਨਾ।
ਹਾਂ।
61 ਪਲੱਸ ਹੈ।
ਹਾਂ।
ਠੀਕ ਹੈ। ਤੇ ਹੁਣ ਇਹ ਕਿਹੜੇ ਗੱਭਣ ਕਿੱਥੋਂ ਆ ਬਈ, ਇਹ ਕਿਹੜੇ ਘੋੜੇ ਤੋਂ ਆ?
ਇਹ ਬਈ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਠੀਕ ਹੈ।
ਕਾਲੇ ਕੱਟ ਦੇ ਬੱਚੇ ਰਾਜਹੰਸ ਤੋਂ ਗੱਭਣ ਹੈ ਬਈ ਇਹ।
ਰਾਜਹੰਸ ਤੋਂ।
ਹਾਂ, ਉਹ DNA ਹੋਇਆ ਹੋਇਆ ਘੋੜੇ ਦਾ।
ਅੱਛਾ, DNA ਉਹਦਾ ਪਾਸ ਹੋਇਆ ਹੋਇਆ ਬਾਈ।
ਹਾਂ,
ਠੀਕ ਹੈ। ਕਾਲੇ ਕਾਂਟੇ ਤੋਂ,
ਇਹ ਕਾਲੇ ਕੱਟ ਦੇ ਬੱਚੇ ਤੋਂ ਬਈ।
ਬੱਚੇ ਤੋਂ ਗਾਹਾਂ ਉਹਨਾਂ ਦੇ।
ਹਾਂ,
ਠੀਕ ਹੈ ਬਾਈ। ਲੈ ਵੀ ਦੋਸਤੋ, ਤੁਹਾਨੂੰ ਆਪਾਂ ਘੋੜੀ ਦਿਖਾ ਦਈਏ ਹਨਾ। ਤੁਹਾਡੇ ਕੋਲੇ ਕਿੰਨਾ ਚਿਰ ਹੋ ਗਿਆ ਬਾਈ ਇਹ?
ਇਹ ਵੀ ਮੇਰੇ ਕੋਲ ਤਾਂ 6-7 ਮਹੀਨੇ ਹੋਏ ਆ ਜੀ।
6-7 ਮਹੀਨੇ ਹੋ ਗਏ। ਠੀਕ ਹੈ। ਤੇ ਆਹ ਦੇਖੋ, ਤੁਹਾਨੂੰ ਮੈਂ ਘੋੜੀ ਦਿਖਾ ਦਿੰਦਾ ਬਾਈ ਹਨਾ। ਤੇ ਆਹ ਇਹਦਾ ਬੱਚਾ ਬਾਈ ਕੋਲੇ ਪਹਿਲਾਂ ਆਇਆ ਸੀਗਾ ਇਹ। ਤੇ ਆਹ ਦੇਖੋ ਤੁਸੀਂ, ਮੋੜ ਲਿਆ ਬਾਈ। ਕੰਨ ਕੁੰਨ ਦੀ ਸ਼ੇਪ ਸ਼ੂਪ ਬਾਈ ਪ੍ਰੋਪਰ ਆ ਹਨਾ ਜਮਾ।
ਹਾਂ, ਕੰਨ ਕੁੰਨ ਬਹੁਤ ਚੰਗਾ ਬਈ ਥੋੜਾ ਜਿਹਾ।
ਇਹ ਬੱਚਾ ਇਹਦਾ ਗਾ ਦੋਸਤੋ, ਇਸ ਘੋੜੀ ਦਾ ਪਹਿਲਾਂ ਬਾਈ ਕੋਲੇ ਸੀਗਾ, ਪਰ ਇਹ ਸੇਲ ਵਾਸਤੇ ਨਹੀਂ ਹੈਗਾ ਗਾ। ਤੇ ਇਹ ਵੈਸੇ ਆਪਾਂ ਤੁਹਾਨੂੰ ਦਿਖਾਇਆ ਵੀ ਇਹਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਇਸ ਤਰੀਕੇ ਦੀ ਹੈ ਹਨਾ। ਆਹ ਦੇਖੋ ਤੁਸੀਂ, ਇਹਦਾ ਬੱਚਾ ਹੈ।
ਕੱਲੀ ਘੋੜੀ ਸੇਲ ਕਰਨੇ ਬਈ, ਬੱਚਾ ਰੱਖਣਾ
ਹਾਂ, ਬੱਚਾ ਰੱਖਣਾ ਦੋਸਤੋ, ਬੱਚਾ ਨਹੀਂ ਸੇਲ ਕਰਨਾਗਾ, ਇਹ ਘੋੜੀ ਸੇਲ ਹੈ ਇਕੱਲੀ। ਠੀਕ ਹੈ। ਤੇ ਇਹਦੇ ਵਿੱਚ ਹੋਰ ਕੀ ਖਾਸੀਅਤ ਆ ਬਾਈ, ਕੀ ਗੱਲਬਾਤ ਆ ਇਹਦੀ ਥੋੜੀ ਹੋਰ ਦੱਸੋ।
ਬਈ। ਸਾਊ ਸੀਲ ਬਹੁਤ ਜ਼ਿਆਦਾ ਹੈਗੀ, ਭਾਵੇਂ ਜਵਾਕ ਚੜੇ ਫਿਰਨੇ ਤੇ ਪੂਰੀ ਠੰਡੀ ਹੈ, ਪੂਰੀ ਹੈ।
ਠੀਕ ਹੈ। ਠੰਡੀ ਠੁੰਡੀ ਪੂਰੀ ਆ।
ਹਾਂ
ਠੀਕ ਹੈ। ਹਾਈਟ ਹੂਟ ਬਹੁਤ ਆ ਹਨਾ ਬਾਈ।
ਹਾਂ, ਹਾਈਟ ਹੂਟ ਚੰਗੀ ਆ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਹੈ।
ਠੀਕ ਹੈ। ਹੁਣ ਕਿੰਨੇ ਮਹੀਨੇ ਦੀ ਗੱਭਣ ਦੱਸਿਆ ਬਾਈ ਤੁਸੀਂ?
ਇਹ 5 ਮਹੀਨਿਆਂ ਦੀ ਗੱਭਣ ਹੈ।
5 ਮਹੀਨੇ ਦੀ ਗੱਭਣ ਹਨਾ।
ਹਾਂ, ਇਹ ਕਾਲੇ ਕੱਟ ਦੇ ਬੱਚੇ ਰਾਜਹੰਸ ਤੋਂ
ਹੁਣ ਕਿਹੜੇ ਤੋਂ ਗੱਭਣ ਆ ਬਾਈ ਇਹ? ਕਾਲੇ ਕੱਟ ਦੇ ਬੱਚੇ ਤੋਂ। ਠੀਕ ਹੈ। ਲੈ ਵੀ ਦੋਸਤੋ, ਇਹ ਸੇਲ ਵਾਸਤੇ ਆ।
ਬਈ। ਲੱਤਾਂ ਤੋਂ ਬਚ
ਠੀਕ ਆ ਬਾਈ। ਤੇ ਜੇ ਕਿਸੇ ਨੇ ਸੱਜਣੋਂ ਇਹ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਇੱਕ ਇਹ ਆ ਤੇ ਇੱਕ ਤੁਹਾਨੂੰ ਮੈਂ ਹੋਰ ਦਿਖਾਉਣਾ ਗਾ, ਬਾਈ ਕੋਲੇ ਦੋ ਨੇ। ਠੀਕ ਹੈ ਜੀ। ਲੈ ਵੀ ਸੱਜਣੋ, ਇੱਕ ਘੋੜੀ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ। ਇੱਕ ਤੁਹਾਨੂੰ ਦਿਖਾਤੀ, ਉਹ ਵੀ ਸੇਲ ਵਾਸਤੇ ਆ ਤੇ ਇਹ ਵੀ ਸੇਲ ਵਾਸਤੇ ਆ। ਇਹਦੀ ਕੀ ਡਿਟੇਲ ਆ ਬਾਈ?
ਬਈ। ਇਹ 59 ਇੰਚ ਹਾਈਟ ਹੈ ਇਹਦੀ।
ਠੀਕ ਹੈ।
2 ਮਹੀਨੇ 10 ਦਿਨਾਂ ਦੀ ਗੱਭਣ ਹੈ, ਰੌਲੀ ਵਾਲੇ ਅਰਜਨ ਦੇ ਬੱਚੇ ਭੀਮ ਤੋਂ। ਉਹ ਡਾਕਟਰ ਗੁਰਸੇਵਕ ਕੋਲੇ ਆ ਘੋੜਾ ਬਾਗੇ।
ਬਾਗੇ ਬਾਈ, ਉਹ ਤੋਂ ਗੱਭਣ ਆ ਇਹ।
ਹਾਂ, ਉਹ ਤੋਂ ਗੱਭਣ ਹੈ।
ਠੀਕ ਹੈ।
6 6.5 ਸਾਲ ਉਮਰ ਹੈ ਇਹਦੀ ਵੀ ਬਈ।
ਠੀਕ ਹੈ ਬਾਈ,
ਤੇ ਸਾਊ ਸੀਲ ਠੰਡੀ ਹੈ ਬਹੁਤ, ਭਾਵੇਂ ਬੱਚੇ ਲਈ ਫਿਰਨ।
ਉਹਦੀ ਕੋਈ ਉਹ ਨਹੀਂ ਗਾ।
ਹਾਂ ਵੀ ਕੋਈ ਲੱਤ ਨਹੀਂ ਮਾਰਦੀ, ਕੁਛ ਨਹੀਂ।
ਠੀਕ ਹੈ। ਲੈ ਵੀ ਤੁਹਾਨੂੰ ਕੰਨ ਕੁੰਨ ਦਿਖਾ ਦਈਏ ਬਾਈ ਹਨਾ ਇਹਦੇ। ਮੇਨ ਇਹ ਚੀਜ਼ ਵੀ ਬਹੁਤ ਮੈਟਰ ਕਰਦੀ ਹੁੰਦੀ ਹੈ। ਤੇ ਬਾਕੀ ਬਾਈ ਮਾੜਾ ਜਿਹਾ ਤੋਰ ਦੇ ਹਨਾ ਇੱਕ ਵਾਰੀ, ਆਪਾਂ ਤੁਹਾਨੂੰ ਇਹਦੀ ਤੋਰ ਤੂਰ ਦਿਖਾ ਦਈਏ। ਆ ਲਓ, ਆਹ ਦੋ ਘੋੜੀਆਂ ਬਾਈ ਸੇਲ ਵਾਸਤੇ ਆ ਤੇ ਬਾਈ ਕੋਲੇ।
ਪਿੰਡ ਮਾਨਸਾ ਖੁਰਦ ਆ ਬਾਈ, ਜ਼ਿਲ੍ਹਾ ਬਠਿੰਡਾ।
ਹਾਂ, ਇਹਦੀ ਬੱਚੀ ਹੈ ਪਹਿਲਾਂ ਇਸ ਵੇਲੇ ਦੀ।
ਇਹ ਇਹਦੀ ਬਈ ਜਿਹੜੀ ਤੁਹਾਡੇ ਕੋਲੇ ਬੱਚੀ ਆਈ ਹੋਈ ਹੈ ਇਹਦੀ ਪਹਿਲਾਂ, ਹਨਾ?
ਹਾਂ।
ਠੀਕ ਹੈ। ਆ ਬਈ ਦੋਸਤੋ, ਇਹਦੀ ਪ੍ਰੋਡਕਸ਼ਨ ਆ ਇਹ, ਠੀਕ ਹੈ।
ਇਹ ਕਰਨੀ ਇਹ ਵੀ ਕੱਲੀ ਘੋੜੀ ਸੇਲ ਹੈ।
ਇਹ ਵੀ ਕੱਲੀ ਘੋੜੀ ਸੇਲ ਕਰਨੀ ਹੈ ਹਨਾ ਵੀ, ਉਹ ਬੱਚਾ ਨਹੀਂ ਹੈਗਾ ਬਈ ਸੇਲ ਵਾਸਤੇ, ਉਹ ਬਾਈ ਨੇ ਰੱਖਣੇ ਆ ਤੇ ਇਹ ਸੇਲ ਵਾਸਤੇ ਆ। ਤੇ ਜੇ ਕਿਸੇ ਨੇ ਖਰੀਦਣੇ ਹੋਣ, ਮੈਂ ਨੰਬਰ ਦੇ ਦੇਣਾ ਬਾਈ ਦਾ ਸਕਰੀਨ ਤੇ। ਦੋਨੇ ਘੋੜੀਆਂ ਗੱਭਣ ਆ ਬਾਈ। ਤੇ ਬਾਈ ਹੁਣ ਆਪਾਂ ਗੱਲ ਕਰ ਲਈਏ ਰੇਟ ਦੀ ਹਨਾ। ਪਹਿਲਾਂ ਆਹ ਘੋੜੀ ਦਾ ਰੇਟ ਦੱਸ ਦਈਏ ਜਿਹੜੀ ਆਪਣੀ ਸਕਰੀਨ ਤੇ ਦਿਸੀ ਜਾਂਦੀ ਆ।
ਇਹਦਾ ਬਾਈ ਪੂਰਾ ਲੱਖ ਰੁਪਇਆ ਮੁੱਲ ਹੈ।
ਲੱਖ ਰੁਪਿਆ?
ਹਾਂ।
ਤੇ ਠੀਕ ਹੈ, ਡਿਮਾਂਡ ਕਰਦੇ ਹੋ ਬਾਈ ਲੱਖ ਰੁਪਿਆ।
ਹਾਂ।
ਤੇ ਮਾਣ ਤਾਣ ਬਾਈ?
ਕਰ ਦਾਂਗੇ ਬਾਈ ਮੌਕੇ।
ਮਾਣ ਤਾਣ ਕਰ ਦੋਗੇ ਹਨਾ। ਤੇ ਜਿਹੜੀ ਉਹ ਕਾਲੀ ਘੋੜੀ ਆ ਬਾਈ, ਉਹਦਾ ਰੇਟ?
ਉਹਦਾ 1,70,000 ਹੈ।
ਉਹਦਾ 1,70,000 ਰੁਪਿਆ।
70,000।
ਠੀਕ ਹੈ ਦੋਸਤੋ, ਤੇ ਆ ਬਾਈ ਡਿਮਾਂਡ ਕਰਦਾ 1 ਲੱਖ ਰੁਪਿਆ। ਤੇ ਉਹ ਘੋੜੀ ਇੱਧਰ ਖੜੀ ਆ ਬਾਈ, ਤੁਹਾਨੂੰ ਮੈਂ ਦਿਖਾ ਦਿੰਦਾ ਗਾ। ਠੀਕ ਆ, ਆ ਖੜੀ ਆ। ਤੇ ਇਹਦੀ ਡਿਮਾਂਡ 1,70,000 ਰੁਪਿਆ। ਬਾਕੀ
ਇੱਥੇ ਕੰਨ ਵੀ ਚੰਗੇ ਦਿਖਾਏ ਸੀ, ਭਾਵੇਂ ਹੋਰ ਦਿਖਾ।
ਹਾਂ, ਕੰਨ ਕੁੰਨ ਬਾਈ ਕਹਿੰਦਾ ਵੀ ਚੰਗੇ ਆ ਬਈ। ਉਹ ਦੇਖੋ, ਜਮਾਂ ਨਾਲ ਮਿਲਦੇ ਆ ਹਨਾ, ਜੇ ਤੁਸੀਂ ਦੇਖ ਸਕਦੇ ਹੋ ਤਾਂ ਜਮਾਂ ਨਾਲ ਲੱਗਦੇ ਆ ਇਹਦੇ ਕੰਨ। ਤੇ ਬਾਈ ਕੁਆਲਿਟੀ ਚੰਗੀ ਆ, ਅਸਲ 'ਚ ਕੁਆਲਿਟੀ ਦਾ ਹੀ ਤੁਹਾਨੂੰ ਪਤਾ ਵੀ ਮੁੱਲ ਹੁੰਦਾ ਹੈਗਾ। ਜੇ ਕੁਆਲਿਟੀ ਚੰਗੀ ਹੋਊਗੀ ਤਾਂ ਫੇਰ ਹੀ ਅਗਲਾ ਜਿਹੜਾ ਹੈਗਾ ਮਾਲ ਦਾ ਮੁੱਲ ਲਾਉਂਦਾ ਹੈਗਾ ਹਨਾ। ਤੇ ਜੇ ਤੁਸੀਂ ਇਹ ਲੈਣੀਆਂ ਹੋਣ ਬਾਈ, ਦੋਨੇ ਘੋੜੀਆਂ ਸੇਲ ਵਾਸਤੇ ਆ। ਤੇ ਬਾਕੀ ਬਾਈ ਨਾਲ ਰੇਟ ਬਣਾ ਲਿਓ ਤੁਸੀਂ, ਕੋਈ ਮਾਣ ਤਾਣ ਕਰਾਉਣਾ ਉਹ ਵੀ ਕਰਾ ਲਿਓ। ਪਿੰਡ ਮਾਨਸਾ ਖੁਰਦ ਹੈ, ਜ਼ਿਲ੍ਹਾ ਬਠਿੰਡਾ ਹੈਗਾ, ਠੀਕ ਹੈ। ਨੰਬਰ ਦੇ ਦੇਣਾ, ਹੋਰ ਡਿਟੇਲ ਲੈਣੀ ਆ, ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਠੀਕ ਆ ਬਾਈ, ਫਿਰ ਧੰਨਵਾਦ।